ਹਰਿਆਣਾ ਦੇ ਜੀਂਦ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਇੱਕ ਵਿਆਹੁਤਾ ਨੇ ਆਪਣੇ ਹੀ ਦੋ ਸਾਲ ਦੇ ਬੱਚੇ ਨੂੰ ਨਹਿਰ ਦੇ ਵਿੱਚ ਸੁੱਟ ਕੇ ਮਾਰ ਦਿੱਤਾ। ਕੀ ਆ ਪੂਰੀ ਖਬਰ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਕੀ ਹੋਇਆ ਦੋਸਤੋ, ਅੰਸ਼ੂ ਨਾਮ ਦੀ ਔਰਤ ਦੇ ਆਪਣੇ ਹੀ ਜੇਠ ਦੇ ਨਾਲ ਨਜਾਇਜ਼ ਸੰਬੰਧ ਸਨ। ਅੰਸ਼ੂ ਦਾ ਇੱਕ ਦੋ ਸਾਲ ਦਾ ਬੱਚਾ, ਜਿਸ ਦਾ ਨਾਮ ਜੱਸ ਸੀ, ਉਹ ਉਹਨਾਂ ਦੇ ਪਿਆਰ ਦੇ ਵਿੱਚ ਰੋੜਾ ਬਣਦਾ ਸੀ। ਅੰਸ਼ੂ ਨੇ ਆਪਣੇ ਪਿਆਰ ਦੇ ਵਿੱਚੋਂ ਰੋੜੇ ਨੂੰ ਹਟਾਉਣ ਦੇ ਲਈ ਆਪਣੇ ਹੀ ਪ੍ਰੇਮੀ ਨੂੰ ਕਹਿ ਕੇ ਉਸ ਦਾ ਕਤਲ ਕਰਵਾ ਦਿੱਤਾ। ਅੰਸ਼ੂ ਨੇ ਆਪਣੇ ਬੱਚੇ ਨੂੰ ਬਾਹਰ ਖੇਡਣ ਦੇ ਲਈ ਛੱਡ ਦਿੱਤਾ ਤੇ ਇਸ ਤੋਂ ਬਾਅਦ ਪਲਾਨਿੰਗ ਦੇ ਆਧਾਰ ਤੇ ਉਸਦੇ ਜੇਠ ਨੇ ਉਸ ਬੱਚੇ ਨੂੰ ਕਿਡਨੈਪ ਕਰ ਲਿਆ। ਕਿਡਨੈਪ ਕਰਨ ਤੋਂ ਬਾਅਦ ਉਸਨੇ ਇੱਕ ਨਹਿਰ ਦੇ ਵਿੱਚ ਲਿਜਾ ਕੇ ਉਸ ਨੂੰ ਸੁੱਟ ਦਿੱਤਾ। ਉਦੋਂ ਤੱਕ ਉਹ ਉਸ ਬੱਚੇ ਕੋਲ ਖੜ੍ਹਾ ਦੇਖਦਾ ਰਿਹਾ ਜਦੋਂ ਤੱਕ ਉਹ ਡੁੱਬ ਨਾ ਗਿਆ। ਬੱਚਾ ਤੜਫ ਤੜਫ ਕੇ ਨਹਿਰ ਦੇ ਵਿੱਚ ਮਰ ਜਾਂਦਾ ਹੈ। ਤਾਂ ਇਸ ਤੋਂ ਬਾਅਦ ਅੰਸ਼ੂ ਦਾ ਪਤੀ ਤਿੰਨ ਮਾਰਚ ਨੂੰ ਪੁਲਿਸ ਕੋਲ ਇੱਕ ਕੰਪਲੇਂਟ ਦਰਜ ਕਰਵਾਉਂਦਾ, ਤਾਂ ਉਹ ਦੱਸਦਾ ਕਿ ਜਿਸ ਨੇ ਮੇਰਾ ਬੱਚਾ ਅਗਵਾ ਕੀਤਾ, ਉਸ ਨੂੰ ਮੈਂ ਫੜਨ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਉਹ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਇਸ ਤੋਂ ਬਾਅਦ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ ਤੇ ਜਦੋਂ ਉਹ ਸੀਸੀਟੀਵੀ ਕੈਮਰੇ ਫਰੋਲਦੀ ਹੈ ਤਾਂ ਪਤਾ ਲੱਗਦਾ ਹੈ ਉਹ ਕੋਈ ਹੋਰ ਨਹੀਂ ਬਲਕਿ ਉਸ ਦਾ ਜੇਠ ਸੋਨੂ ਸੀ। ਤਾਂ ਇਸ ਤੋਂ ਬਾਅਦ ਸੋਨੂ ਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਤਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਹ ਮੰਨਦਾ ਕਿ ਮੇਰੇ ਅੰਸ਼ੂ ਦੇ ਨਾਲ ਨਜਾਇਜ਼ ਸੰਬੰਧ ਦੋ ਸਾਲਾਂ ਤੋਂ ਸੀ। ਇਹ ਜਿਹੜੀ ਸਾਰੀ ਪਲਾਨਿੰਗ ਹੈ, ਇਹ ਅੰਸ਼ੂ ਨੇ ਕੀਤੀ ਸੀ। ਉਹਨੇ ਕਿਹਾ ਸੀ ਕਿ ਜੇ ਤੈਨੂੰ ਯਸ਼ ਨਹੀਂ ਵਧੀਆ ਲੱਗਦਾ ਤਾਂ ਆਪਾਂ ਇਸ ਨੂੰ ਮਾਰ ਦਿੰਦੇ ਹਾਂ। ਉਸਦੇ ਪਲਾਨ ਦੇ ਆਧਾਰ ਤੇ ਹੀ ਮੈਂ ਬੱਚਾ ਕਿਡਨੈਪ ਕੀਤਾ। ਇਸ ਤੋਂ ਬਾਅਦ ਉਸ ਨੂੰ ਨਹਿਰ ਦੇ ਵਿੱਚ ਸੁੱਟ ਕੇ ਮਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਨੇ ਸੋਨੂ ਅਤੇ ਉਸ ਦੀ ਪ੍ਰੇਮਿਕਾ ਅੰਸ਼ੂ ਨੂੰ ਗ੍ਰਿਫਤਾਰ ਕਰ ਲਿਆ ਅਤੇ ਪੁਲਿਸ ਨੇ ਸੋਨੂ ਦਾ ਤਿੰਨ ਦਿਨ ਦਾ ਰਿਮਾਂਡ ਲੈ ਲਿਆ। ਇਸ ਤੋਂ ਬਾਅਦ ਉਸ ਦੀ ਪ੍ਰੇਮਿਕਾ ਅੰਸ਼ੂ ਨੂੰ ਜੇਲ੍ਹ ਭੇਜ ਦਿੱਤਾ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ Crime news ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।